ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲੇ ਤੋਂ ਕਵਰ ਕਰਨ ਲੱਗੇ ਆ ਜੀ। ਤੇ ਇੱਕ ਤੁਹਾਨੂੰ ਬੈਠ ਦਿਖਾਵਾਂ, ਜਰਸੀ ਕ੍ਰਾਸ ਆ ਥੋੜੀ ਜੀ, ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂਗੇ, ਸਾਰੀ ਗੱਲਬਾਤ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਜੀ?
ਹਾਂਜੀ ਭਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠਾਨਵੇਂ ਸੱਤ ਸਤਾਈ ਤਰਵੰਜਾ ਛੇ ਸੌ ਦਸ।
ਪਿੰਡ ਆਪਣਾ ਜੀ?
ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ।
ਓਕੇ ਜੀ।
ਹਾਂਜੀ।
ਤੇ ਨੇੜੇ ਆਪਾਂ ਨੂੰ ਬਰਨਾਲੇ ਰਹਿ ਗਿਆ ਤੇ ਤਪਾ ਹਨਾ?
ਹਾਂਜੀ ਹਾਂਜੀ ਭਾਈ।
ਤੇ ਅੱਜ ਆਪਾਂ ਇੱਕ ਬੈੜ ਦਿਖਾ ਰਹੇ ਹਾਂ ਜੀ।
ਹਾਂਜੀ ਵੀਰ ਜੀ, ਇੱਕ ਵਾਰ।
ਇੱਕ ਬੈੜ ਦਿਖਾ ਰਹੇ ਹਾਂ, ਕਦੋਂ ਸੂਈ ਹੈ ਜੀ?
ਇਹ ਸੂਈ ਹੈ, ਸਵੇਰੇ ਸੂਈ ਆ, ਜੇਰ ਜੂਰ ਪ੍ਰੋਪਰਲੀ ਪੈ ਗਿਆ ਬਾਈ ਇਹਦਾ ਸਾਰਾ ਕੁਝ।
ਓਕੇ, ਜੇਰ ਜੂਰ ਕੰਪਲੀਟ ਹੈਗੀ।
ਹਾਂਜੀ।
ਤੇ ਵੀਰੇ ਸੂਆ ਕਿਹੜਾ ਹੈ?
ਸੂਆ ਹੀ ਦੂਜਾ।
ਦੂਜਾ ਸੂਆ। ਫਿਰ ਕਿੰਨਾ ਕੁ ਮਾਲਕਾਂ ਨੇ ਦੁੱਧ ਦੱਸਿਆ ਇਹਦਾ ਪਹਿਲਾਂ?
ਹਾਂਜੀ। ਮਾਲਕ ਅਸੀਂ ਕੋਲੇ ਚੌਦਾਂ ਕਿਲੋ ਕੱਢਦੀ ਰਹੀ ਆ, ਹੁਣ ਐਤਕੀ ਦੇ ਦੂ।
ਐਤਕੀ ਆਪਾਂ ਜਾਇਜ਼ ਕਿੰਨਾ ਕਹਿ ਕੇ ਦੇ ਦਾਂਗੇ ਵੀ ਇੰਨਾ ਕਿਹਨੇ ਦੁੱਧ ਕੱਢ ਦੇਣਾ?
ਜੈ ਜੀ ਸਤਾਰਾਂ ਕਿਲੋ ਦੁੱਧ ਕੱਢ ਦੂ, ਸਤਾਰਾਂ ਅਠਾਰਾਂ ਕਿਲੋ।
ਤੇ ਜਿਵੇਂ ਇਹਦੀ ਲੇਵਲ ਦੇਖੋ ਦੱਸਦੀ ਆ ਹਨਾ ਵੀ ਇਹਨੇ ਦੁੱਧ ਕੱਢ ਦੇਣਾ।
ਹਾਂ, ਦੱਸ ਦੀ ਆ ਬਾਈ, ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢ ਦੂ ਪੂਰਾ।
ਸੀਲ ਸਾਊ ਬੜੀ ਆ ਯਾਰ ਹਨਾ।
ਥਣ ਬਹੁਤ ਬਾਈ, ਥਣ ਥਣ ਬਹੁਤ ਮੋਟਾ ਮੋਟਾ ਲੱਗਾ ਚਵਾਈ ਵੀ।
ਬੱਚਾ ਆ ਗਿਆ ਮਗਰ।
ਹਾਂ ਵੀਰ, ਮਗਰ ਬੱਚਾ।
ਖੋਲੋ ਜੀ, ਤੋਰਾ ਕਰਾ ਦਈਏ ਚੈੱਕ। ਥਾਂ ਥੋੜਾ ਜਿਹਾ ਟਾਈਟ ਹੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਇਧਰੋਂ ਐ ਲੈ ਚੱਲੀ, ਫਿਰ ਇਧਰ ਨੂੰ ਤੋਰ ਦਿਓ। ਓਕੇ ਜੀ, ਕੁਆਲਿਟੀ ਚੰਗੀ। ਬਾਕੀ ਕਿਸੇ ਨੇ ਟੀਕਾ ਸਾਹੀਵਾਲ ਦਾ ਲਵਾਇਆ ਸੀ ਨਾ?
ਹਾਂਜੀ ਵੀਰ।
ਆਹ ਦੇਖੋ, ਕਈ ਭੈਣ ਭਰਾ ਸ਼ੌਕੀਨ ਹੁੰਦੇ ਸਾਹੀਵਾਲ ਦੇ। ਲਿਆਓ ਜੀ। ਥਣ ਹਵਾਨਾ ਦਾ ਵੀਰੇ ਐਕਸਟਰਾ ਹੀ ਆ ਹਨਾ?
ਬਹੁਤ ਜਮਾ ਬਾਈ ਪੂਰਾ।
ਓਕੇ ਜੀ, ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ਼। ਆਹ ਦੇਖੋ ਜੀ ਕੁਆਲਿਟੀ ਥਣ ਹਵਾਨੇ ਦੀ, ਕਰੋ ਜੱਜਮੈਂਟ ਇੱਥੋਂ। ਤੇ ਇੱਥੋਂ ਤੁਸੀਂ ਇਹਦਾ ਫੇਸ ਦੇਖ ਲਓ, ਇੱਕ ਨੰਬਰ ਤੇ ਰੀਜਨਲ ਦੂਜਾ ਸੂਆ।
ਹਾਂਜੀ,
ਰੇਟ ਜਮਾਂ ਹੀ ਛੋਟਾ ਇਹਦਾ, ਤੇ ਉਹ ਨਹੀਂ ਗੱਲ ਹੈਗੀ ਵੀ ਉਹੀ ਪੈਸੇ ਮੰਗੀ ਜਾਣਗੇ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ਼ ਸੁਥਰੀ।
ਬਹੁਤ ਚੰਗੀ ਹੈ ਵੀਰ, ਥਣ ਥਣ ਬਹੁਤ ਚੰਗਾ ਲੱਗਿਆ, ਮੋਟੀ ਮੋਟੀ ਚਵਾਈ ਐ ਮੈਸਾਂ ਨਾਲ ਦੀ।
ਮਾਰ ਦਿਓ ਫਿਰ ਦੋ ਦੋ ਧਾਰਾਂ ਮਾਰ ਦਿਓ।
ਆ ਜੀ।
ਆਹ ਦੇਖੋ, ਮੈਂ ਕਹਿੰਦਾ ਯਾਰ ਕਰਮ ਆਏ ਨੂੰ ਕੋਈ ਵਾਸਤਾ ਹੀ ਨਹੀਂ ਹਨਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚਲੋ, ਕੋਈ ਚੱਕਰ ਹੀ ਨਹੀਂ। ਚਾਰੇ ਥਣਾਂ ਦੀਆਂ ਧਾਰਾਂ ਪ੍ਰੋਪਰਲੀ। ਤੇ ਬੋਲਾ ਬਾਈ ਕਿੰਨਾ ਕੱਢੇ ਫਿਰ?
ਬੋਲਾ ਕੱਢਤਾ ਸੀ ਢਾਈ ਕਿਲੋ।
ਓਕੇ, ਢਾਈ ਕਿਲੋ ਵਾਂਗੂ ਬੋਲਾ ਕੱਢਤਾ।
ਹਾਂਜੀ, ਬੱਚਾ ਚੰਗਾ ਸੀ ਬਈ।
ਬੱਚਾ ਜਗਾਤਾ। ਓਕੇ ਜੀ, ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਥਣ ਲੇਵੇ ਦੀ ਪੂਰੀ ਸਾਫ਼ ਆ।
ਹਾਂਜੀ ਵੀਰ।
ਆਹ ਦੇਖੋ।
ਬਾਰਡਰ ਬੂਡਰ ਬਹੁਤ ਚੰਗਾ ਲੱਗਿਆ ਵੀਰ।
ਤੇ ਵੀਰੇ ਕਿੰਨੇ ਪੈਸੇ ਇਹਦੇ ਜਾਇਜ਼ ਬਸ?
ਪੈਂਹਠ ਹਜ਼ਾਰ ਰੁਪਏ ਵੀਰ।
ਜਾਇਜ਼ ਰੇਟ ਆ ਹਨਾ, ਮਾਨਤਾਨ ਹੋ ਜੂ, ਦੁੱਧ ਵੀ ਇਹਨੇ ਕੱਢ ਦੇਣਾ।
ਹਾਂ, ਜਮਾਂ ਜਾਇਜ਼, ਮਾਨਤਾਨ ਪੂਰਾ ਫੁੱਲ ਬਾਈ।
ਓਕੇ ਜੀ। ਤੇ ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ, ਮਗਰ ਬੱਚਾ ਤੇ ਸੂਈ ਸਵਾਈ ਜੇਰ ਕੰਪਲੀਟ।
ਹਾਂਜੀ।
ਨੰਬਰ ਬਾਈ ਫੇਰ ਬੋਲ।
ਅਠਾਨਵੇਂ ਸੱਤ ਸਤਾਈ ਤਰਵੰਜਾ ਛੇ ਸੌ ਦਸ ਬਾਈ।
ਪਿੰਡ ਧੌਲੇ ਤੋਂ ਆਪਾਂ ਵੀਡੀਓ ਕਵਰ ਕਰਕੇ ਹਟੇ ਆ। ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।